Jalandhar ਦੇ ਸਿਵਲ ਹਸਪਤਾਲ ਵਿੱਚ 3 ਮਰੀਜ਼ਾਂ ਦੀ ਸ਼ੱਕੀ ਮੌਤ ਦਾ ਮਾਮਲਾ ਸਾਹਮਣੇ ਆਇਆ। ਮਾਮਲੇ ਦੀ ਜਾਂਚ ਲਈ ਐਸਐਮਓ ਨੇ 9 ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈ। ਦੱਸਦੇ ਕਿ ਹਸਪਤਾਲ ਪਹੁੰਚੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਇਸ ਮੌਕੇ ਬਿਆਨ ਦਿੰਦਿਆਂ ਕਿਹਾ ਕਿ ਚੰਡੀਗੜ੍ਹ ਤੋਂ ਸਿਹਤ ਵਿਭਾਗ ਡਾਇਰੈਕਟਰਾਂ ਦੀ ਟੀਮ ਹਸਪਤਾਲ ਪਹੁੰਚੇਗੀ। ਸਿਹਤ ਮੰਤਰੀ ਨੇ 24 ਘੰਟਿਆਂ ਅੰਦਰ ਟੀਮ ਨੂੰ ਰਿਪੋਰਟ ਸੌਂਪਣ ਦਾ ਆਦੇਸ਼ ਦਿੱਤਾ। ਸੋ ਮਾਮਲੇ ਦੀ ਜਾਂਚ ਐਸਐਮਓ ਨੇ 9 ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈ। ਸੋ ਇੱਥੇ ਸਿਹਤ ਮੰਤਰੀ ਬਲਬੀਰ ਸਿੰਘ ਆਪ ਪਹੁੰਚੇ ਹਸਪਤਾਲ, ਜਿੱਥੇ ਉਹਨਾਂ ਨੇ ਜਾਇਜ਼ਾ ਲਿਆ। ਨਾਲ ਹੀ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਇਸ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਨਾਲ ਹੀ ਉਹਨਾਂ ਕਿਹਾ ਕਿ ਚੰਡੀਗੜ੍ਹ ਤੋਂ ਸਿਹਤ ਵਿਭਾਗ ਡਾਇਰੈਕਟਰ ਦੀ ਟੀਮ ਹਸਪਤਾਲ ਪਹੁੰਚ ਕੇ ਪੂਰੀ ਜਾਂਚ ਕਰੇਗੀ ਅਤੇ ਜਲਦ ਹੀ ਜਿਹੜੀ ਰਿਪੋਰਟ ਸੌਂਪਣ ਦੇ ਆਦੇਸ਼ ਦਿੱਤੇ ਗਏ ਨੇ। 24 ਘੰਟਿਆਂ ਅੰਦਰ ਟੀਮ ਨੂੰ ਰਿਪੋਰਟ ਸੌਂਪਣੇ ਨੇ। ਪਰਿਵਾਰਕ ਮੈਂਬਰਾਂ ਮੁਤਾਬਿਕ ਮਸ਼ੀਨ ਬੰਦ ਹੋਣ ਕਰਕੇ ਮੌਤ ਹੋਈ ਹੈ। ਡਾਕਟਰਾਂ ਨੇ ਪਰਿਵਾਰਾਂ ਦੇ ਦਾਅਵੇ ਨੂੰ ਨਕਾਰਿਆ। ਉਹਨਾਂ ਕਿਹਾ ਕਿ ਮਸ਼ੀਨ ਬੰਦ ਹੋਣ ਕਰਕੇ ਮਰੀਜ਼ਾਂ ਦੀ ਮੌਤ ਨਹੀਂ ਹੋਈ ਹੈ, ਲੇਕਿਨ ਇਸ ਦੀ ਹੁਣ ਜਾਂਚ ਹੋਣੀ ਬੜੀ ਜ਼ਰੂਰੀ ਹੈ ਕਿਉਂਕਿ 3 ਮਰੀਜ਼ਾਂ ਦੀ ਮੌਤ ਹਸਪਤਾਲ 'ਚ ਹੋਈ ਹੈ। ਸੋ ਕੀ ਫਿਰ ਵਜ੍ਹਾ ਰਹੀ, ਇਸ ਦਾ ਪਤਾ ਲੱਗਣਾ ਬੜਾ ਜ਼ਰੂਰੀ ਹੈ ਕਿਉਂਕਿ ਪਰਿਵਾਰਾਂ ਦੇ ਵਿੱਚ ਇਸ ਨੂੰ ਲੈ ਕੇ ਬੇਹੱਦ ਰੋਸ਼ ਨੇ ਔਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇੱਥੇ ਮਸ਼ੀਨਾਂ ਜਿਹੜੀਆਂ ਬੰਦ ਹੋ ਗਈਆਂ, ਉਸ ਦੇ ਚਲਦਿਆਂ ਇਹਨਾਂ ਦੀਆਂ ਮੌਤ ਹੋਈਆਂ ਨੇ। ਹਾਲਾਂਕਿ ਹਸਪਤਾਲ ਪ੍ਰਸ਼ਾਸਨ ਜਿਹੜਾ ਹੈ, Jalandhar ਦਾ ਸਿਵਲ ਹਸਪਤਾਲ ਪ੍ਰਸ਼ਾਸਨ, ਉਹ ਅਜਿਹੇ ਕਿਸੇ ਵੀ ਹਾਲਾਤ ਤੋਂ, ਅਜਿਹੇ ਕਿਸੇ ਵੀ ਕਾਰਨ ਤੋਂ ਇਨਕਾਰ ਕਰ ਰਿਹਾ। ਲੇਕਿਨ ਫਿਰ ਕੀ ਅਸਲ ਕਾਰਨ ਰਹੇ, ਇਸ ਦੀ ਜਾਂਚ ਲਈ ਐਸਐਮਓ ਨੇ 9 ਮੈਂਬਰੀ ਕਮੇਟੀ ਦਾ ਹੁਣ ਗਠਨ ਜ਼ਰੂਰ ਕਰ ਦਿੱਤਾ ਹੈ ਜੋ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ। ਸੋ ਹਸਪਤਾਲ ਪਹੁੰਚੇ ਸਨ ਸਿਹਤ ਮੰਤਰੀ ਬਲਬੀਰ ਸਿੰਘ, ਕਿਉਂਕਿ ਇੱਥੇ ਸਿਵਲ ਹਸਪਤਾਲ ਦੇ ਵਿੱਚ ਇਹ ਸ਼ੱਕੀ ਹਾਲਾਤਾਂ 'ਚ ਮੌਤ ਹੋਈ ਹੈ। ਸੋ ਇਸ ਵਿਚਕਾਰ ਉਹਨਾਂ ਵੱਲੋਂ ਪੂਰਾ ਸਥਿਤੀ ਦਾ ਜਾਇਜ਼ਾ ਵੀ ਲਿਆ ਗਿਆ ਹੈ। ਨਾਲ ਹੀ ਉਹਨਾਂ ਕਿਹਾ ਹੈ ਕਿ ਸਿਹਤ ਵਿਭਾਗ ਦੀ ਡਾਇਰੈਕਟਰ ਦੀ ਟੀਮ ਜਿਹੜੀ ਹੈ ਚੰਡੀਗੜ੍ਹ ਤੋਂ ਅੱਜ ਪਹੁੰਚ ਰਹੀ ਹੈ, ਜੋ ਪੂਰੀ ਘਟਨਾ ਦੀ ਜਾਂਚ ਕਰੇਗੀ। 24 ਘੰਟਿਆਂ ਦਾ ਰਿਪੋਰਟ ਦੇਣ ਦਾ ਆਦੇਸ਼ ਵੀ ਦਿੱਤਾ ਗਿਆ। ਸੋ ਤਸਵੀਰਾਂ ਨੇ ਜਿੱਥੇ 3 ਲੋਕਾਂ ਦੀ ਮੌਤ ਹੋਈ ਹੈ ਸ਼ੱਕੀ ਹਾਲਾਤਾਂ ਵਿੱਚ। ਹਸਪਤਾਲ 'ਚ ਇੱਕ ਵੇਲੇ 3 ਮਰੀਜ਼ਾਂ ਦੀ ਮੌਤ ਹੋਣ ਨਾਲ ਪਰਿਵਾਰ ਯਕੀਨਨ ਸਦਮੇ ਵਿੱਚ ਨੇ, ਜੋ ਇਸ ਦੇ ਲਈ ਜਾਂਚ ਦੀ ਮੰਗ ਕਰ ਰਹੇ ਨੇ। ਹਸਪਤਾਲ ਪ੍ਰਸ਼ਾਸਨ ਤੇ ਇਲਜ਼ਾਮ ਲੱਗਣੇ ਨੇ ਕਿ ਮਸ਼ੀਨਾਂ ਬੰਦ ਹੋ ਗਈਆਂ, ਹਾਲਾਂਕਿ ਹਸਪਤਾਲ ਪ੍ਰਸ਼ਾਸਨ ਇਸ ਤੋਂ ਇਨਕਾਰ ਕਰ ਰਿਹਾ। ਸੋ ਫਿਲਹਾਲ ਹੁਣ ਜਾਂਚ ਕਮੇਟੀ ਜਿਹੜੀ ਬਣਾਈ ਗਈ ਹੈ, ਜੋ ਇਸ ਪੂਰੇ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਸੋ ਖੁਦ ਸਿਹਤ ਮੰਤਰੀ ਇੱਥੇ ਪਹੁੰਚੇ, ਜਿਨ੍ਹਾਂ ਨੇ ਸਥਿਤੀ ਦਾ ਜਾਇਜ਼ਾ ਵੀ ਲਿਆ ਤੇ 24 ਘੰਟੇ ਅੰਦਰ ਰਿਪੋਰਟ ਦੇਣ ਲਈ ਵੀ ਕਿਹਾ।
मेरे घर वाले को फेफड़े में पानी बढ़ गया।
जी।
उनको दवाई कराने लाए हैं, एक पर एक बीमार हो गया, वो पैर हाथ सूजने लग गए उसके।
कब हुआ ये हादसा? जब ऑक्सीजन बंद हुई थी यहाँ पर?
हाँ जी, 7 बजे ऑक्सीजन बंद हो गया उसका।
कितनी मशीनें बंद हुई एक साथ?
दो नहीं बंद हुई।
और जो पेशेंट थे, दोनों के इकट्ठे डेथ हुई है?
नहीं।
मशीन बंद होने से डेथ हुई है कि?
नहीं, मशीन चालू ही था। इसके लिए हम पढ़े लिखे नहीं है, हमको नहीं।
जब आप
क्या नाम क्या था आपके पति का, कितनी उम्र थी उसकी?
35।
मैं जब डायरेक्ट देखने आया कुड़ी को, उस साढ़े सामने मशीन बंद हो गई करके।
ਕਿੰਨੀਆਂ ਮਸ਼ੀਨਾਂ ਇੱਕਦਮ ਤੋਂ ਬੰਦ ਹੋਈਆਂ?
यार एक ही बंद हुई, जो साढ़े कुड़ी के ऊपर लगाई थी वही बंद हुई है।
ਸਾਰੀਆਂ ਨਹੀਂ ਬੰਦ ਹੋਈਆਂ?
नहीं, सारी से क्या मतलब, जो लाई थी वो बंद हुई।
आपने सुरेश जी,
मैंने इनको रिक्वेस्ट की करके मशीन उनने प्लग इधर से उधर कर रहे, ये कोई बेनिफिट थोड़ी है।
ਨਹੀਂ, ਬਾਕੀ ਮਰੀਜ਼ਾਂ ਦੀ ਵੀ ਬੰਦ ਹੋਈ ਉਸ ਟਾਈਮ ਤੇ ਕਿ ਤੁਹਾਡੇ ਮਰੀਜ਼ ਦੀ ਹੋਈ?
वो यार सारे मरीजों की नहीं बंद हुई, सारी बंद हुई है।
अच्छा, एकदम बंद हो गई मशीन?
हाँ। हाँ, मशीन बंद हुई है।
बंद हो गई।
लापरवाही किसकी है? इन लोग की है कि मेरी है?
फिर जैसे आप कह रहे हो कि आपने 2-3 बार पहले भी उनको कहा मशीन बंद हो रही है कि
हाँ। इन्होंने प्लग चेंज कर देना बस, हाँ जी चालू है चालू है, ये क्या है?
आपके मरीज का क्या नाम है?
किसका है?
आपके मरीज का जिनकी डेथ हुई है।
जो बेटी
ये अपना अर्चना।
अच्छा, किस चीज के लिए लेके आए?
वो सांप के कस काट लिया था, उसके लिए लेके आए थे।
कितने दिन हो गए थे यहाँ पे?
आज 2, 4, 6 घंटे हो गए, 8 घंटे हो गए होंगे।
नहीं, यहाँ पे लाए कितने दिन हो गए?
यहाँ पे मतलब 6-7 घंटे हुए होंगे। आज हो गए 6-7 दिन हो गए यहाँ।
हाँ, 7 दिन हो गए।
हाँ, ये तो लापरवाही वाली बात है।
कितने बजे की बात है ये?
ये तो यार अभी रोज सुबह भी आए देख के गए।
आपने सुरेश जी अभी बात की
जब मशीनें बंद हुई हैं, जब वो कितने बजे की बात है?
वो यार परसों की बात है।
आज अचानक कह रहे हैं कि वो मशीन, मतलब मशीन में लाइनें आनी बंद होगी। वैसे डॉक्टर बोले ठीक हो रही है, इम्प्रूव हो रही है धीरे धीरे। उसकी वो क्या बोलते हैं, खाना पीना भी चालू करवा दिया उन्होंने, खाना देना, दूध देना, पानी, नारियल पानी हो गया। फिर अचानक आज शाम को मैं तो गया था और फिर वापस आया, मम्मी थे, चाचा इधर ही थे। बाद में पता लगता है कि यहाँ वो रूम तो उन्होंने बंद कर लिया, दरवाज़ा बंद कर लिया, सीरियस हो गई या कुछ ऐसा। फिर बाद में कहते डेथ हो गई।
हुआ क्या था?
मशीनों में लाइन आनी बंद होगी, यही बता रहे थे हमको, तो यही कह रहे
आपकी अकेली मशीन बंद हुई थी कि और भी मशीनें बंद हुई
हैं। हमारी मतलब मशीन।
और मशीनें बंद हुई थी?
नहीं, और चल रही थी।
चल रही थी।
हाँ।
तो डॉक्टर से पूछा आपने?
डॉक्टर से पूछा, डॉक्टर यही कह रहा है उसके लंग्स में प्रॉब्लम थी, लंग्स में प्रॉब्लम थी। हमने पूछा डॉक्टर, साथ साथ में रिपोर्ट आती गई, एक्सरे होते गए, कह रहे हैं इंप्रूव हो रही है, मतलब ठीक हो रही है धीरे धीरे, दवाइयाँ भी इसकी। फिर अचानक आज पता लगा।
जैसे आपके लोगों में से बात कर रहे थे, पता लगा था कि गैस जो गैस प्लांट है वो बंद हो गया, उसके कारण हुई डेथ, ये सच है?
मैं यहाँ पे तो था नहीं, गैस प्लांट का नहीं बता सकता, बट जब मैं आया तो उन्होंने बताया कि इसकी लाइनें आना बंद हो गई ऊपर जो है ना मशीन में।
मामला ऐसा था कि हाँ जी, थोड़ा टेक्निकल फॉल्ट आया था कि ऑक्सीजन प्रेशर कम हुआ था, लेकिन हमारे पास सफिशिएंट बैकअप है, ऑक्सीजन सिलेंडर है हमारे अवेलेबल, और जो फॉल्ट है वो भी उसी टाइम ठीक कर लिया गया था।
टेक्निकल फॉल्ट कहाँ पे आया था?
ऑक्सीजन का जो थोड़ा प्रेशर कम हुआ था।
किस डिपार्टमेंट में?
हाँ, जो ऑक्सीजन प्रेशर होता है ट्रॉमा में थोड़ा कम हुआ था, ट्रॉमा सेंटर में कम हुआ था, but it was technical fault.
किस डिपार्टमेंट? ट्रॉमा सेंटर में।
उसी को उसका बैकअप होता है ऑक्सीजन सिलेंडर, वो के सामने लगे हुए हैं, उसी को ऑन कर देंगे तो प्रेशर जो है वो दोबारा बन जाता है। और उसके बाद जो मेन प्लांट में था टेक्निकल फॉल्ट, वो भी उसी टाइम पे शुरू कर दिया गया था।
सर, नंबर ऑफ डेथ की गल करें, कितनी डेथ हुई है?
और नंबर ऑफ डेथ्स बाद में हुई है सर, उसके साथ रिलेटेड नहीं है, वो 3 डेथ्स हुई हैं, वो बाद में हुई है, डिफरेंट टाइमिंग्स में हुई है।
फैमिली का कहना है कि
ਥੱਲੇ ਕਰੋ ਯਾਰ।
ਮੈਂ ਇਹ ਦੱਸ ਰਿਹਾ ਵੀ ਤੁਹਾਨੂੰ ਜਿਹੜੇ ਪੇਸ਼ੈਂਟ ਤਿੰਨ ਹੈਗੇ, ਇਹ ਪੰਜ ਪੇਸ਼ੈਂਟ ਉਸ ਵੇਲੇ ਵੈਂਟੀਲੇਟਰ ਤੇ ਸੀ। ਤਿੰਨ ਪੇਸ਼ੈਂਟ ਆ, ਤਿੰਨਾਂ ਦੇ ਵਿੱਚੋਂ ਜਿਹੜੀ ਡੈਥ ਹੋਈ ਆ, ਇੱਕ ਦੀ 7:15 ਤੇ ਹੋਈ ਆ। ਉਹ ਜਿਹੜਾ ਪੇਸ਼ੈਂਟ ਸੀਗਾ ਸਨੇਕ ਬਾਈਟ ਦਾ, 17 ਤਰੀਕ ਨੂੰ ਦਾਖਲ ਹੋਇਆ ਸੀ, ਕੁੜੀ ਸੀ ਸਾਡੇ ਕੋਲ। ਦੂਜਾ ਪੇਸ਼ੈਂਟ ਟੀਬੀ ਵਾਲਾ ਸੀਗਾ ਤੇ ਫੇਫੜਿਆਂ ਦੀ ਪ੍ਰੋਬਲਮ ਸੀ ਤੇ ਉਹ ਸਾਡੇ ਕੋਲ ਹੋਇਆ 24 ਤਰੀਕ ਨੂੰ। ਤੀਜਾ ਪੇਸ਼ੈਂਟ ਜਿਹੜਾ ਸੀਗਾ drug overdose addicted patient, unconscious condition ਦੇ ਸੀਗਾ, ਕੰਡੀਸ਼ਨ ਵਿੱਚ ਉਹਦੀ ਅੱਜ ਆਇਆ ਦਾਖਲ ਤੇ 25 ਨੂੰ ਦਾਖਲ ਹੋਇਆ ਤੇ ਅੱਜ ਡੈਥ ਹੋਈ।
ਜੀ।
लेकिन सर, कारण बताया जा रहा है कि ऑक्सीजन की कमी आई थी, एसएमओ भी इस बात की पुष्टि कर गई है।
ਕਾਰਨ ਕੀ ਰਿਹਾ, ਕਿਉਂ ਡੈਥ ਹੋਈ ਹੈ? ਕੀ
ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਜਿਹੜੀ ਆਕਸੀਜਨ ਦੀ ਕਮੀ ਹੈ, ਸਾਡੇ ਕੋਲ ਹਸਪਤਾਲ 'ਚ ਆਕਸੀਜਨ ਦੀ ਕਮੀ ਨਹੀਂ ਹੈਗੀ। ਜਿਹੜਾ ਟੈਕਨੀਕਲ ਫਾਲਟ ਪਿਆ ਹੈ, ਕੀ ਹੈਗਾ ਆ, ਕਿਸ ਬੰਦੇ ਦੀ ਕਿਸ ਤੇ ਹੈਗੇ ਆ ਵੀ ਕਿਸ ਮੁਲਾਜ਼ਮ ਦੀ ਕਿਸ ਪੱਧਰ ਤੇ ਜਿਹੜੀ ਹੈਗੀ ਨੈਗਲੀਜੈਂਸ ਹੋਈ ਆ, ਉਹਨੂੰ ਰੂਲ ਆਊਟ ਕਰਨ ਲਈ, ਸਭ ਕੁਝ ਕਰਨ ਲਈ ਦੋ ਨੌ ਮੈਂਬਰੀ ਕਮੇਟੀ ਬਣਾ ਦਿੱਤੀ ਗਈ ਆ। ਉਹ ਸੋਮਵਾਰ, ਮੰਗਲਵਾਰ, 2 ਦਿਨਾਂ ਦੇ ਵਿੱਚ ਵਿੱਚ ਆਪਣੀ ਰਿਪੋਰਟ ਦੇਗੀ।
ਸਰ, ਕਾਰਨ
लेकिन उस समय ड्यूटी किसकी थी ऑक्सीजन सिलेंडर पे? ऑक्सीजन कौन सप्लाई कर?
ਸਭ ਕੁਝ ਹੈਗਾ ਸਾਡੇ ਕੋਲ ਇੱਥੇ ਆਕਸੀਜਨ ਸੈਂਟਰ, ਕੋਈ ਕਮੀ ਨਹੀਂ ਆਕਸੀਜਨ ਸਾਡੇ ਕੋਲ।
ਨਹੀਂ, ਡਿਊਟੀ ਕਿਹਦੀ ਸੀ? ਫਾਲਟ ਕਿਉਂ ਆਇਆ ਗਿਆ?
ਫਾਲਟ ਇਹ ਗੱਲ ਕਰ ਰਿਹਾ ਮੈਂ, ਫਾਲਟ ਦੇਖਣਾ ਇਹਦੀ ਫਾਲਟ ਦੇਖਣ ਲਈ ਕਈ ਟੈਕਨੀਕਲ ਫਾਲਟ ਹੈ ਕਿ ਜਿਹੜਾ ਹੈਗਾ ਆ ਵੀ ਕਿਸੇ ਮੁਲਾਜ਼ਮ ਦੀ ਹੈਗੀ ਸਾਡੇ ਦੀ ਕਿ ਨੈਗਲੀਜੈਂਸ ਹੈ, ਕੁਛ ਵੀ ਆ, ਉਹ ਜਿਹੜੀ ਰਿਪੋਰਟ 9 ਮੈਂਬਰੀ ਕਮੇਟੀ ਬਣਾ ਦਿੱਤੀ ਗਈ ਆ, ਉਹ ਸਾਨੂੰ ਰਿਪੋਰਟ ਕਰੇਗੀ।
ਇਹ ਕਿਆ ਪੇਸ਼ੈਂਟ ਹੈ ਸੀਰੀਅਸ ਸੀ?
ਹਾਂਜੀ, ਪੇਸ਼ੈਂਟ ਸੀਰੀਅਸ ਸੀ।
ਪੇਸ਼ੈਂਟ ਸੀਰੀਅਸ ਸੀ? ਕਿੰਨੇ ਪੇਸ਼ੈਂਟ ਸੀ ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਜਿਹੜੇ ਆ ਤਿੰਨ ਤੇ ਪੰਜ, ਉਸ ਵੇਲੇ ਪੰਜ ਪੇਸ਼ੈਂਟ ਵੈਂਟੀਲੇਟਰ ਤੇ ਸੀ, ਦੋ ਠੀਕ ਹੈ।
ਦੇਖੋ, ਜਦੋਂ ਮੈਨੂੰ ਖਬਰ ਮਿਲੀ ਆ ਮੰਦਭਾਗੀ, ਇਹ ਜਿਹੜਾ ਵਾਕਿਆ ਹੋਇਆ, ਇਹਦੇ 'ਚ ਜਿਹੜੇ ਪੇਸ਼ੈਂਟ ਸੀਗੇ ਆਈਸੀਯੂ 'ਚ ਵੈਸੇ ਵੀ ਸਿੱਕ ਹੁੰਦੇ ਆ, ਬਟ ਬਿਲਕੁਲ ਹੀ ਜਿਹੜੇ ਕ੍ਰਿਟੀਕਲ ਸੀ। ਇੱਕ ਪੇਸ਼ੈਂਟ ਦੇ ਤਾਂ ਜਿਹੜਾ ਮਤਲਬ ਸਨੇਕ ਬਾਈਟ ਨਾਲ ਆਇਆ, ਉਹਦੇ ਜਿਹੜਾ ਬੜਾ ਉਹਦੀ ਆਕਸੀਜਨ ਸੈਚੂਰੇਸ਼ਨ ਪੂਰੀ ਹੋ ਹੀ ਨਹੀਂ ਰਹੀ ਸੀ। ਉਹ ਸਾਰਾ ਕੁਝ ਜਿੰਨੀਆਂ ਵੀ ਸਾਰੀਆਂ ਮੈਡੀਸਨ ਚੱਲ ਰਹੀਆਂ ਸੀ, ਉਹਦੇ ਬਾਵਜੂਦ ਉਹ ਰਿਕਵਰ ਨਹੀਂ ਹੋ ਰਿਹਾ ਸੀਗਾ। ਔਰ ਜਿਹੜਾ ਤੁਹਾਡਾ ਜਿਹੜੇ ਬਾਕੀ ਦੇ ਦੋ ਪੇਸ਼ੈਂਟ ਸੀ, ਇੱਕ ਤਾਂ ਕੋਈ ਡਰੱਗ ਐਡਿਕਟ ਹੀ ਸੀਗਾ, ਉੱਥੋਂ ਸੈਂਟਰ 'ਚ ਆਇਆ ਸੀਗਾ ਔਰ ਉਹਦੀ ਵੀ ਹਾਲਤ ਬਹੁਤ ਖਰਾਬ ਸੀ ਉਹਦੇ। ਤੇ ਤੀਜੇ ਪੇਸ਼ੈਂਟ ਸੀਗੇ ਜਿਹੜੇ ਮਲਟੀ ਆਰਗਨ ਫੇਲਿਅਰ ਵਾਲੇ ਸੀਗੇ। ਆਕਸੀਜਨ ਦਾ ਸਪਲਾਈ ਕੋਈ ਇਸ ਤਰ੍ਹਾਂ ਨਹੀਂ ਹੋਈ, ਘੱਟ ਨਹੀਂ ਹੋਈ, ਥੋੜ੍ਹਾ ਜਿਹਾ ਪ੍ਰੈਸ਼ਰ ਘੱਟ ਰਿਹਾ ਸੀਗਾ। ਇੱਕ ਕੰਪਰੈਸਰ ਦੇ ਵਿੱਚ ਦਿੱਕਤ ਆਈ ਸੀ ਔਰ ਜਿਹੜਾ ਬੰਦਾ ਉੱਥੇ ਡਿਊਟੀ 'ਤੇ ਸੀਗਾ, ਉਹਦੇ ਨਾਲ ਨਾ ਸਾਡੇ ਕੋਲ ਸਿਲੰਡਰ ਹੁੰਦੇ ਆ, ਮਤਲਬ ਜਿਹਨੂੰ ਸਿਰਫ ਜਿਹੜਾ ਸਵਿਚ ਚੇਂਜ ਓਵਰ ਕਰਨਾ ਉਹਨੇ ਕਰਤਾ ਸੀ। ਆਕਸੀਜਨ ਦੀ ਸਪਲਾਈ ਥੋੜ੍ਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਰਿਹਾ ਸੀਗਾ, ਨਾਲ ਦੀ ਨਾਲ ਉਹਨੇ ਸਵਿਚ ਓਵਰ ਕਰਤਾ। ਔਰ ਦੂਜਾ ਜਿਹੜਾ ਪੁਆਇੰਟ ਹੈ, ਉਹ ਚੱਲਦਾ ਪਿਆ ਪਲਾਂਟ ਉਹ, ਪਰ ਉਹਨੇ ਕੰਪਰੈਸਰ ਵੀ ਜਿਹੜਾ ਦੂਜਾ ਸਟਾਰਟ ਕਰਕੇ ਉਹਦੇ 'ਤੇ ਸ਼ਿਫਟ ਕਰਤਾ। ਆਕਸੀਜਨ ਦੀ ਸਪਲਾਈ ਪੂਰੀ ਆ, ਬਟ ਥੋੜ੍ਹੀ ਜਿਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ ਔਰ ਜਿਹੜੇ ਤਿੰਨੋਂ ਹੀ ਪੇਸ਼ੈਂਟ ਜਿਹੜੇ ਸੀਗੇ ਹਾਈਲੀ ਕ੍ਰਿਟੀਕਲ ਸੀਗੇ।
जी, मेरे को बिल्कुल पता लगा, सिविल सर्जन साहब ने बताया और मीडिया के सूत्रों से पता लगा था कि यहाँ 3 डेथ हुई है और एलिजिडली इसी कारण से जो आप बता रहे हैं उसके कारण से हुई है। पर साथ ही जो हमारे मेडिकल सुप्रिटेंडेंट साहब हैं और सिविल सर्जन साहब हैं, इन्होंने एक जो इंक्वायरी कमेटी भी बना दी है। तो जो सही कारण है वो तो कमेटी की रिपोर्ट्स जब एक्सपर्ट बताएंगे उसी से पता लगेगा। मैं यहाँ पे आया था ताकि इस तरह की कोई घटना अगर किसी खामी के कारण हुई है तो दोबारा ना हो। और हमारे जो डॉक्टर्स हैं वो जब से ये घटना हुई है तब से ये मौके पे मौजूद है और पूरी कोशिश कर रहे हैं कि सही कारण का पता लग सके और इसकी जो दोबारा जो इस तरह की घटना ना हो, उसकी पूरी कोशिश की।
सर, पता चला है कि क्या प्रॉब्लम आई थी प्लांट को?
और प्लांट को एक प्रॉब्लम आई है जो मुझे बताया गया अभी, क्योंकि अभी इंक्वायरी रिपोर्ट आनी पेंडिंग है। तो एक शाम को जो प्रॉब्लम आई है और जो डेथ्स हुई हैं वो कुछ देर बाद हुई हैं, तो वही कारण पता करने की कोशिश कर रहे हैं कि प्लांट की कमी के कारण, जो ऑक्सीजन की कमी आई है उसके कारण डेथ हुई है या बाकी क्योंकि काफ़ी बीमार थे जो मरीज थे उसके कारण हुई है। तो मैंने भी बातचीत करी है, बट जो सही जो कारण है वो तो तभी पता लगेगा जब एक्सपर्ट कमेटी की रिपोर्ट आएगी।
ਸੋ ਇੱਥੇ ਜੋ ਸਿਹਤ ਮੰਤਰੀ ਨੇ ਆਪ ਪਹੁੰਚੇ, ਜਿਨ੍ਹਾਂ ਨੇ ਸਥਿਤੀ ਦਾ ਜਾਇਜ਼ਾ ਲਿਆ। ਹਾਲਾਂਕਿ ਹੁਣ ਇਸ ਦੀ ਜਾਂਚ ਜਿਹੜੀ ਹੈ ਉਹ 9 ਮੈਂਬਰੀ ਕਮੇਟੀ ਨੂੰ ਸੌਂਪੀ ਗਈ ਹੈ। ਪ੍ਰਭਮੀਤ ਸਾਡੇ ਨਾਲ ਜੁੜੇ ਨੇ। ਪ੍ਰਭਮੀਤ, ਜਿਸ ਤਰ੍ਹਾਂ ਦੇ ਨਾਲ ਸਿਵਲ ਹਸਪਤਾਲ ਦੇ ਵਿੱਚ 3 ਮੌਤਾਂ ਹੋਈਆਂ ਨੇ, ਪਰਿਵਾਰ ਆਪਣੇ ਖਦਸ਼ੇ ਔਰ ਇਲਜ਼ਾਮ ਲਗਾਉਂਦਾ ਨਜ਼ਰ ਆ ਰਿਹਾ, ਕੀ ਕੁਝ ਹੁਣ ਤੱਕ ਦੀ ਹੋਰ ਅਪਡੇਟ ਆ ਰਹੀ ਹੈ ਇਸ ਪੂਰੇ ਮਾਮਲੇ ਲੈ ਕੇ?
ਦੇਖੋ ਰਾਧਾ, ਹੁਣ ਤੱਕ ਸਿਰਫ ਬਿਆਨਾਂ ਦਾ ਜਿਹੜਾ ਕਿ ਦੌਰ ਉਹ ਜਾਰੀ ਹੈ। ਪੇਸ਼ੈਂਟ ਦੀ ਜੇ ਹਿਸਟਰੀ ਦੀ ਗੱਲ ਕਰਾਂ, ਮੈਂ ਵਿਸਤਾਰ 'ਚ ਤੁਹਾਨੂੰ ਜਾਣਕਾਰੀ ਦੇ ਦਿਆਂ ਕਿ 6:45 ਵਜੇ ਦੇ ਆਸ-ਪਾਸ ਜਿਹੜੀ ਹੈ ਕਿ ਇਹ ਦੱਸਿਆ ਜਾ ਰਿਹਾ ਕਿ ਟੈਕਨੀਕਲ ਫਾਲਟ। ਹੁਣ ਟੈਕਨੀਕਲ ਫਾਲਟ ਜਿਹੜਾ ਦੱਸਿਆ ਜਾਂਦਾ ਹੈ ਕਿ ਹਸਪਤਾਲ ਦੇ ਵਿੱਚ ਦੋ ਪਲਾਂਟ ਲੱਗੇ ਨੇ ਆਕਸੀਜਨ ਦੇ, ਇੱਕ ਲੱਗਿਆ 1000 MPH ਦਾ, ਦੂਸਰਾ ਲੱਗਿਆ ਹੈ 700 ਦਾ। ਟੋਟਲ 1700 ਜਿਹੜੇ ਨੇ ਕਿ ਉਹ ਜਿਹੜੇ ਵੱਡੇ ਪਲਾਂਟ ਲੱਗੇ ਹੋਏ ਨੇ MPH ਦੇ, ਜੋ ਵੱਖਰੇ ਵੱਖਰੇ ਸਮੇਂ ਤੇ ਚੱਲਦੇ ਨੇ। ਸਪਲਾਈ ਜਿਹੜੀ ਹੈ ਉਹ ਪੂਰੀ ਜਿਹੜੀ ਪਾਈਪਲਾਈਨ ਦੇ ਥਰੂ ਆਉਂਦੀ ਹੈ। ਹਾਲਾਂਕਿ ਜਿਹੜਾ 1-1.5 ਮਿੰਟ ਦਾ ਜ਼ਿਕਰ ਹੋ ਰਿਹਾ ਟੈਕਨੀਕਲ ਫਾਲਟ ਦਾ, ਉਹਦੇ 'ਚ ਏਅਰ ਪ੍ਰੈਸ਼ਰ ਯਾਨੀ ਕਿ ਜਿਹੜਾ ਕਿ ਘਟਿਆ ਵਾ। ਹੁਣ ਪੇਸ਼ੈਂਟ ਦੀ ਮੈਡੀਕਲ ਹਿਸਟਰੀ ਤੇ ਆਉਂਦੇ ਆ। ਇੱਕ ਦੀ ਜਿਹਦੀ ਮੌਤ ਹੋਈ ਹੈ, ਉਹਦੀ ਉਮਰ 15 ਸਾਲ ਹੈ, ਛੋਟੀ ਬੱਚੀ ਦੱਸੀ ਜਾਂਦੀ ਹੈ 15 ਸਾਲਾਂ ਦੀ, ਕਿ ਜਿਹਨੂੰ ਸਨੇਕ ਬਾਈਟ ਹੋਈ ਸੀ ਤੇ ਡਾਕਟਰ ਇਹ ਕਹਿੰਦੇ ਨਿਮੋਨਾਈਟਸ ਜਿਹੜਾ ਹੈ ਕਿ ਉਹਦੇ ਰਾਈਟ ਜਿਹੜੀ ਸੀ ਲੰਗ ਦੇ ਵਿੱਚ ਹੋਇਆ ਸੀਗਾ, ਉਹ ਡੈਮੇਜ ਸੀ। ਉਹਦੀ ਆਲਰੇਡੀ ਜਿਹੜੀ ਆਕਸੀਜਨ ਹੈ ਉਹ 23-25 ਦੇ ਆਸ-ਪਾਸ ਜਿਹੜੀ ਹੈ ਕਿ ਉਹ ਮੇਨਟੇਨ ਵੀ ਨਹੀਂ ਹੋ ਪਾ ਰਹੀ ਸੀ। ਉਸ ਤੋਂ ਬਾਅਦ ਦੂਸਰਾ ਪੇਸ਼ੈਂਟ ਟਿਊਬਰਕਲੋਸਿਸ ਯਾਨੀ ਕਿ ਟੀਬੀ ਦਾ, ਉਹਦੇ ਪਹਿਲਾਂ ਤੋਂ ਜਿਹੜੇ ਨੇ ਕਿ ਜਿਹੜੇ ਫੇਫੜੇ ਸੀਗੇ ਉਹ ਜਵਾਬ ਦੇ ਗਏ ਸੀਗੇ। ਤੇ ਤੀਸਰਾ ਜਿਹੜਾ ਮਰੀਜ਼ ਸੀਗਾ ਉਹ ਡਰੱਗ ਓਵਰਡੋਜ਼ ਦਾ ਸੀਗਾ। ਹੁਣ ਇਹਦੇ 'ਚ ਦਿਲਚਸਪ ਗੱਲ ਇਹ ਹੋ ਜਾਂਦੀ ਹੈ ਕਿ ਜਦੋਂ ਟੈਕਨੀਕਲ ਫਾਲਟ ਦੀ ਗੱਲ ਆਉਂਦੀ ਹੈ, ਉਸ ਤੋਂ ਬਾਅਦ ਜਿਹੜੀ ਮੌਤਾਂ ਦਾ ਸਿਲਸਿਲੇਵਾਰ ਤਰੀਕੇ ਨਾਲ 35 ਮਿੰਟਾਂ ਦੇ ਅੰਦਰ ਹੋਣਾ, ਇੱਕ 7:15 ਦੀ ਦੱਸੀ ਜਾਂਦੀ, 7:40 ਦੀ ਦੱਸੀ ਜਾਂਦੀ, ਉਸ ਤੋਂ ਬਾਅਦ 7:50 ਦੇ ਆਸ-ਪਾਸ ਦੀ ਇੱਕ ਹੋਰ ਮੌਤ ਦੱਸੀ ਜਾਂਦੀ ਹੈ।
ਜੀ
ਮਤਲਬ ਕਿ ਓਵਰਆਲ ਜਿਹੜੀ ਇਹ ਸਿਨੈਰੀਓ ਬਣਾ ਹੈ, ਕਿਉਂਕਿ ਇਹ ਕੋ ਇਨਸੀਡੈਂਟ ਹੋ ਨਹੀਂ ਸਕਦਾ ਕਿ ਇੱਕੋ ਦਮ ਜਿਹੜੇ ਕਿ ਤਿੰਨੋਂ ਪੇਸ਼ੈਂਟ ਕੋਲੈਪਸ ਕਰ ਗਏ। ਹਾਲਾਂਕਿ ਵੈਂਟੀਲੇਟਰ ਤੇ ਜ਼ਰੂਰ ਸੀਗੇ, ਉਹਨਾਂ ਦੀ ਜਿਹੜੀ ਹੈ ਕਿ ਹਾਲਤ ਜਿਹੜੀ ਹੈ ਕਿ ਉਹ ਜ਼ਰੂਰ ਹਾਈ ਰਿਸਕ ਸੀਗੀ, ਕਿਉਂਕਿ ਉਹਨਾਂ ਦੀ ਮੈਡੀਕਲ ਹਿਸਟਰੀ ਹੀ ਇਸ ਤਰੀਕੇ ਨਾਲ ਦੱਸ ਰਹੀ ਹੈ। ਪਰ ਇਸ ਤਰੀਕੇ ਦੇ ਨਾਲ ਟੈਕਨੀਕਲ ਫਾਲਟ ਆਣਾ, ਉਸ ਤੋਂ ਬਾਅਦ ਹਸਪੀਟਲ ਦਾ ਆ ਕੇ ਇਸ ਚੀਜ਼ ਨੂੰ ਐਗਰੀ ਕਰਨਾ ਕਿ ਹਾਂ ਟੈਕਨੀਕਲ ਫਾਲਟ ਸੀਗਾ, ਪਰ ਨਾਲ ਇਹ ਗੱਲ ਜ਼ਰੂਰ ਆਖੀ ਜਾ ਰਹੀ ਹੈ ਰਾਧਾ ਕਿ ਇਹ ਜਿਹੜੀਆਂ ਮੌਤਾਂ ਹੋਈਆਂ ਨੇ ਉਸ ਤੋਂ ਬਾਅਦ ਹੋਈਆਂ ਨੇ। ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਹਸਪੀਟਲ ਦੇ ਵਿੱਚ ਚਾਹੇ ਸੀਨੀਅਰ ਮੈਡੀਕਲ ਆਫੀਸਰ ਹੋਣ, ਮੈਡੀਕਲ ਸੁਪਰਡੈਂਟ ਹੋਣ, ਈਵਨ ਕਿ ਸਿਹਤ ਮੰਤਰੀ ਹੋਣ, ਉਹ ਇਹ ਗੱਲ ਆਖਦੇ ਪਏ ਨੇ ਟੈਕਨੀਕਲ ਫਾਲਟ ਆਇਆ ਸੀ, ਜ਼ਰੂਰ ਅਸੀਂ ਦਰੁਸਤ ਕਰਾਂਗੇ।
ਜੀ
ਪਰ ਸਭ ਤੋਂ ਵੱਡੀ ਇਤਰਾਜ਼ ਦੀ ਰਾਧਾ ਇੱਥੇ ਇਹ ਹੈ ਕਿ ਅਸੀਂ 2025 'ਚ ਬੈਠੇ ਹਾਂ ਤੇ ਮੈਨੂਅਲ ਤਰੀਕੇ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈ ਕਿ ਅਸੀਂ ਉਹ ਹੈਂਡਲ ਕਰਦੇ ਪਏ ਹਾਂ, ਕਿਉਂਕਿ ਆਕਸੀਜਨ ਦਾ ਜਿਹੜਾ ਪਲਾਂਟ ਸੀਗਾ ਉਹਦੇ ਤੋਂ ਸਪਲਾਈ ਆਉਂਦੀ ਹੈ। ਡਾਕਟਰ ਆਪ ਦੱਸਦੇ ਪਏ ਨੇ ਕਿ ਜੇਕਰ ਅਸੀਂ ਮੈਨੀਫੋਲਡ ਯਾਨੀ ਕਿ ਜਿਹੜੇ ਮਨੁੱਖੀ ਸਿਲੰਡਰ ਹੁੰਦੇ ਨੇ ਉਹਨਾਂ ਦੇ ਥਰੂ ਜੇਕਰ ਅਸੀਂ ਆਕਸੀਜਨ ਚਾਲੂ ਕਰਦੇ ਤੇ ਸਿਰਫ ਇੱਕ ਬਟਨ ਨੂੰ ਦਬਾਉਣਾ ਵਾ ਤੇ ਆਕਸੀਜਨ ਚਾਲੂ ਹੋ ਜਾਣੀ ਹੈ। ਪਰ ਇਹ ਬਿਆਨ ਦੇ ਮਗਰ ਸਿਸਟਮ ਕਿਤੇ ਨਾ ਕਿਤੇ ਖੜਾ ਹੋ ਗਿਆ ਕਿ ਐਡਾ ਵੱਡਾ ਤੰਤਰ ਹੈ, Punjab ਦਾ ਸਭ ਤੋਂ ਵੱਧ ਬੈੱਡਾਂ ਵਾਲਾ ਹਸਪੀਟਲ CivilHospital ਕਿਹਾ ਜਾਂਦਾ, ਕੀ ਉੱਥੇ ਆਟੋਮੈਟਿਕਲੀ ਸਿਸਟਮ ਨਹੀਂ ਹੋਏਗਾ?
ਬਿਲਕੁਲ
ਕਿ ਉੱਥੇ ਜਾਂ ਹੋਣਾ ਚਾਹੀਦਾ?
ਬਿਲਕੁਲ, ਬਹੁਤ ਸਾਰੇ ਲੂਪ ਹੋਲਸ ਨੇ ਔਰ ਬਹੁਤ ਸਾਰੀ ਕਮੀਆਂ ਜਿਹੜੀਆਂ ਨੇ, ਔਰ ਇਸ ਅਜੇ ਘਟਨਾ ਜਿਹੜੀ ਵਾਪਰੀ ਹੈ, ਜੋ ਪਰਿਵਾਰ ਦੇ ਖਦਸ਼ੇ ਇਲਜ਼ਾਮ ਹੈ, ਉਸ ਦੀ ਨਿਰਪੱਖ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਜੋ ਸੱਚ ਸਾਹਮਣੇ ਆਏ ਔਰ ਆਉਣ ਵਾਲੇ ਸਮੇਂ ਦੇ ਲਈ ਵੀ ਮਸ਼ੀਨਾਂ ਦੇ ਵਿੱਚ ਜੇ ਵੀ ਕੋਈ ਕਮੀ ਹੈ ਉਸ ਨੂੰ ਵੀ ਦੂਰ ਕਰਨਾ ਹੈ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਸਿਵਲ ਹਸਪਤਾਲ ਪ੍ਰਸ਼ਾਸਨ ਦੀ, ਸਰਕਾਰ ਦੀ ਬਣਦੀ ਹੈ। ਬਹੁਤ ਬਹੁਤ ਸ਼ੁਕਰੀਆ ਪ੍ਰਮੀਤ ਫਿਲਹਾਲ ਦੀ ਇਸ ਸਾਰੀ ਜਾਣਕਾਰੀ ਦੇ ਲਈ। ਸੋ ਫਿਲਹਾਲ ਜਾਂਚ ਕਰਨ ਦੇ ਲਈ ਕਮੇਟੀ ਦਾ ਗਠਨ ਜ਼ਰੂਰ ਕਰ ਦਿੱਤਾ ਗਿਆ ਹੈ, 24 ਘੰਟਿਆਂ ਦੇ ਅੰਦਰ ਜੋ ਰਿਪੋਰਟ ਦੇਵੇਗੀ।